ਦੋਸਤੋ, ਇਸ ਵੇਲੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਆਹ ਜਿਹੜੀ ਵਿਰਲੀ ਵਿਰਲੀ ਜਿਹੀ ਕਣਕ ਦੇਖਦੇ ਪਏ ਹੋ, ਇਹ ਕਣਕ ਸਿਰਫ 7 ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਬੀਜੀ ਗਈ ਆ। ਹੁਣ ਜਦੋਂ ਮੈਂ ਕਹਿ ਰਿਹਾ ਕਿ ਪ੍ਰਤੀ ਏਕੜ 7 ਕਿੱਲੋ ਬੀਜ ਪਾ ਕੇ ਬੀਜੀ ਗਈ ਆ, ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਧਾਰ ਕੇ 7 ਕਿੱਲੋ ਬੀਜ ਪਾਇਆ। ਅਸੀਂ ਬੀਜ ਪਾਉਣਾ ਚਾਹੁੰਦੇ ਸੀ 12 ਕਿੱਲੋ, ਕਿਉਂਕਿ ਪਿਛਲੇ ਸੀਜ਼ਨ ਕਣਕ ਦੇ ਮੌਕੇ ਅਸੀਂ ਇਸ ਵਾਹਣ ਦੇ ਵਿੱਚ 12 ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਹੀ ਕਣਕ ਬੀਜੀ ਸੀ। ਪਿਓਰ ਕੁਦਰਤੀ ਖੇਤੀ ਤਹਿਤ ਖੁੱਲ੍ਹੇ ਪਾੜੇ ਦੀ ਕਣਕ, ਇੱਕ ਪੋਰ ਬੰਦ ਰੱਖ ਕੇ। ਇਸ ਵਾਰ ਵੀ ਅਸੀਂ 12 ਕਿੱਲੋ ਬੀਜ ਹੀ ਪ੍ਰਤੀ ਏਕੜ ਪਾ ਕੇ ਇਹ ਕਣਕ ਬੀਜਣਾ ਚਾਹੁੰਦੇ ਸੀ, ਪਰ ਪਿਛਲੇ ਸਾਲ ਜਿਹੜੀ ਮਸ਼ੀਨ ਸਾਡੇ ਕੋਲੇ ਸੀਗੀ, ਇਸ ਵਾਰ ਉਹ ਮਸ਼ੀਨ ਦੇ ਨਾਲ ਇਹ ਕਣਕ ਨਹੀਂ ਬੀਜੀ ਗਈ। ਨਵੀਂ ਮਸ਼ੀਨ ਲਿਆਉਣੀ ਪਈ ਸਾਨੂੰ, ਤੇ ਨਵੀਂ ਮਸ਼ੀਨ ਦੇ ਨਾਲ ਜਦੋਂ ਅਸੀਂ ਇਹ ਕਣਕ ਬੀਜਦੇ ਪਏ ਸੀ ਤਾਂ ਸੈਟਿੰਗ ਨਹੀਂ ਆਈ। ਨਤੀਜੇ ਵਜੋਂ ਬੀਜ 7 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪੈ ਗਿਆ। ਪਰ ਧੰਨ ਹੈ ਬਾਈ ਦੀਪਿੰਦਰ ਸਿੰਘ, ਜਿਹਨੇ ਐਡਾ ਹੌਸਲਾ ਰੱਖਿਆ, ਐਡਾ ਜਿਗਰਾ ਦਿਖਾਇਆ ਕਿ ਉਹ ਕਹਿੰਦਾ ਵੀ 7 ਕਿੱਲੋ ਵੀ ਕਿੱਲੇ ਦਾ ਵਾਧੂ ਆ, ਜੇ 12 ਕਿੱਲੋ ਨਾਲ ਹੋ ਸਕਦੀ ਹੈ ਤਾਂ 7 ਕਿੱਲੋ ਨਾਲ ਕਿਉਂ ਨਹੀਂ ਹੋ ਸਕਦੀ। ਸੋ ਹੁਣ ਉਸੇ ਹੀ ਵਾਹਣ ਦੇ ਵਿੱਚ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਬਾਈ ਦੀਪਿੰਦਰ ਸਿੰਘ ਹੋਣਾਂ ਦਾ ਜਿਹੜਾ 5 ਏਕੜ ਕੁਦਰਤੀ ਖੇਤੀ ਵਾਲਾ ਖੇਤ ਆ, ਉਸੇ ਖੇਤ ਦੇ ਵਿੱਚ ਆ ਜਿਹੜੀ 2 ਏਕੜ ਕਣਕ ਅਸੀਂ ਬੀਜੀ ਆ, ਤਿੰਨ ਅੱਡੋ ਅੱਡ ਵੈਰਾਈਟੀਆਂ। ਇੱਕ ਵੈਰਾਈਟੀ ਹੈਗੀ ਆ ਲੋਕਵਨ, ਇੱਕ ਹੈਗੀ ਆ ਸੋਨਾ ਮੋਤੀ ਤੇ ਇੱਕ ਹੈਗੀ ਆ RJ 1482। ਤਾਂ ਲੋਕ ਵਣ ਦੇ ਨਾਲ ਅਸੀਂ ਬਿਜਾਈ ਸ਼ੁਰੂ ਕੀਤੀ ਸੀ ਤੇ ਮਸ਼ੀਨ ਦੀ ਸੈਟਿੰਗ ਨਾ ਆਉਣ ਕਰਕੇ 7 ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਇਹ ਵਾਹਣ ਬੀਜਿਆ ਗਿਆ। ਸੋ ਆਮ ਹਾਲਾਤਾਂ ਦੇ ਵਿੱਚ ਮੈਨੂੰ ਫੋਨ ਆਉਂਦੇ ਆ ਕਿਸਾਨਾਂ ਦੇ ਵੀ ਸਾਡਾ ਬਾਈ ਯਾਰ ਬੀਜ 32 ਕਿੱਲੋ ਰਹਿ ਗਿਆ ਤੇ ਅਸੀਂ 40 ਪਾਉਂਦੇ ਹੁੰਦੇ ਸੀ, 45 ਪਾਉਂਦੇ ਹੁੰਦੇ ਸੀ, ਤੇ ਕਿਵੇਂ ਕਰੀਏ, ਧੱਕਾ ਤਾਂ ਨਹੀਂ ਲੱਗਦਾ? ਤੇ ਜਿਹੜਾ 12 ਕਿੱਲੋ ਦੇ ਨਾਲ ਕਿੱਲਾ ਬੀਜਦਾ, ਉਹਦਾ 7 ਕਿੱਲੋ ਰਹਿ ਗਿਆ, ਤੇ ਤੁਹਾਡੇ ਹਿਸਾਬ ਨਾਲ ਉਹਨੂੰ ਕਿੱਧਰ ਨੂੰ ਜਾਣਾ ਚਾਹੀਦਾ? ਉਹ ਕੀ ਕਰੇ? ਉਹਨੂੰ ਕੀ ਫੋਨ ਕਰਨੇ ਚਾਹੀਦੇ ਆ? ਕਿਹਨੂੰ ਕਰਨੇ ਚਾਹੀਦੇ ਆ? ਉਹਨੂੰ ਤਾਂ ਮੈਂ ਫੋਨ ਕੀਤਾ, ਮੈਂ ਕਿਹਾ ਵੀ ਬੀਜੀ ਗਈ? ਆਖੇ ਆਹੋ। ਬੀ ਕਿੰਨਾ ਪੈ ਗਿਆ? ਕਹਿੰਦਾ ਐਤਕੀ ਤਾਂ ਪੁੱਛੋ ਹੀ ਨਾ, 7 ਕਿੱਲੋ। ਤਾਂ 7 ਕਿੱਲੋ ਬੀ ਪੈਣ ਦੇ ਬਾਵਜੂਦ ਬੰਦੇ ਨੇ ਜਿਹੜਾ ਹੈਗਾ ਹੌਸਲਾ ਨਹੀਂ ਢਾਇਆ ਤੇ ਬੰਦਾ ਜਿਹੜਾ ਹੈਗਾ 7 ਕਿੱਲੋ ਤੇ ਵੀ ਖੁਸ਼ ਆ। ਤਾਂ ਮੈਂ ਬਾਈ ਨੂੰ ਬੁਲਾਉਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਹਾਡਾ ਕੁਦਰਤੀ ਖੇਤੀ ਦੇ ਵਿੱਚ ਮੈਨੂੰ ਲੱਗਦਾ ਤੀਜਾ ਸਾਲ ਚੱਲ ਪਿਆ, ਹਨਾ ਬਾਈ ਜੀ?
ਹਾਂਜੀ, ਹਾਂਜੀ।
7 ਕਿੱਲੋ ਬੀਜ ਕਿੱਲੇ ਦਾ ਤੇ ਲੋਕਾਂ ਦਾ 40 ਦੀ ਥਾਂ ਤੇ 32 ਪੈ ਗਿਆ ਤੇ ਉਹਨਾਂ ਦੇ ਭਾਅ ਦੀ ਬਣ ਗਈ। ਮੈਨੂੰ ਫੋਨ ਆਏ ਵੀ ਸਾਡਾ ਬੀਜ ਘੱਟ ਰਹਿ ਗਿਆ ਤੇ ਆਂਢੀ ਗੁਆਂਢੀ ਕਹਿੰਦੇ ਆ ਦੂਰੀ ਬੀਜ ਦੇ ਤੇ ਟੀਚਰਾਂ ਕਰਦੇ ਆ ਤੇ ਮੈਨੂੰ ਕਹਿੰਦੇ ਆ ਵੀ ਤੇਰੀ ਕਣਕ ਕਿਵੇਂ ਹੋਊਗੀ, ਤੇ ਤੁਸੀਂ 7 ਕਿੱਲੋ ਤੇ ਵੀ ਹੌਸਲਾ ਨਹੀਂ ਛੱਡਿਆ।
ਪਹਿਲਾਂ ਆਪਾਂ ਇਹ ਤਜਰਬਾ ਦੇਖਿਆ ਹੋਇਆ, ਪਹਿਲਾਂ 12 ਪਾ ਕੇ ਆਪਣਾ ਬਹੁਤ ਵਧੀਆ ਝਾੜ ਰਿਹਾ ਸੀਗਾ।
ਜੀ।
ਇਸ ਵਾਰੀ 12 ਦਾ ਟਾਰਗੇਟ ਮੰਨ ਕੇ ਚੱਲੇ ਸੀ, ਚਲੋ 12 ਦਾ ਆਪਾਂ 12 ਕਿੱਲੋ ਦੇ ਹਿਸਾਬ ਨਾਲ 12 ਕਿੱਲੋ ਵੀ ਪਾਇਆ ਵਿੱਚ। ਪਰ ਜਦੋਂ ਮਸ਼ੀਨ ਬੀਜਣੀ ਸ਼ੁਰੂ ਕੀਤੀ, ਉਸ ਦੇ ਅਕੋਰਡਿੰਗ, ਉਹਦੀ ਸੈਟਿੰਗ ਦੇ ਅਕੋਰਡਿੰਗ ਬਾਅਦ 'ਚ ਦੇਖਿਆ ਵੀ ਬਚ ਗਿਆ ਉਹਦੇ ਵਿੱਚੋਂ, 12 ਕਿੱਲੋ ਦੇ ਵਿੱਚੋਂ। ਫਿਰ ਬਾਅਦ 'ਚ ਸੋਚਿਆ ਵੀ ਪਰਮਾਤਮਾ ਨੇ ਜੋ ਦੇਣਾ ਨਾ, ਉਹ ਆਪਾਂ ਨੂੰ ਦੇ ਹੀ ਦੇਣਾ।
ਵੀ ਜੇ ਉਹਨੇ ਦੇਣਾ ਤਾਂ 7 ਕਿੱਲੋ ਚੋਂ ਵੀ ਦੇ ਦੂ ਤੇ ਨਹੀਂ ਦੇਣਾ ਤਾਂ ਭਾਵੇਂ 70 ਕਿੱਲੋ ਪਾ ਲਓ।
ਹਾਂਜੀ, ਬਸ। ਫਿਰ ਆਪਾਂ ਜ਼ੋਰ ਲਾ ਬੈਠੇ ਪਹਿਲਾਂ ਝੋਨੇ 'ਤੇ, ਆਪਾਂ ਇੰਨਾ ਜ਼ੋਰ ਲਾਈ ਆ, ਸਾਰਾ ਕੁਝ ਕਰੀ ਗਏ, ਸਾਰੀ ਦੁਨੀਆ ਹੀ ਕਰੀ ਗਈ, ਤੇ ਜੋ ਉਹਨੇ ਦੇਣਾ ਸੀ ਉਹਨੇ ਉਹੀ ਦਿੱਤਾ।
ਹਾਂ, ਉਹੀ ਦਿੱਤਾ ਜੀ।
ਹਾਂਜੀ,
ਸੋ ਇਹ ਜਿਹੜਾ ਵਿਸ਼ਵਾਸ ਹੈ, ਇਹ ਜਿਹੜਾ ਵਿਚਾਰ ਆ ਭਾਜੀ ਦਾ ਵੀ ਆਪਾਂ ਕੁਝ ਨਹੀਂ ਕਰ ਸਕਦੇ, ਤੇ ਗੁਰਬਾਣੀ ਵੀ ਤਾਂ ਇਹੀ ਕਹਿੰਦੀ ਹੈ, ਕਰੇ ਕਰਾਵੇ ਆਪੇ ਆਪ, ਕਿਛ ਨਾ ਦੇ ਮਾਨਸ ਕੇ ਹਾਥ।
ਬਿਲਕੁਲ।
ਜੇ ਸਾਡੇ ਹੱਥ ਹੀ ਸਾਰਾ ਕੁਝ ਹੁੰਦਾ ਤੇ ਅਸੀਂ ਤਾਂ ਭਾਈ ਜਿਹੜੇ ਹੈਗੇ ਸੋਨੇ ਦੇ ਮਹਿਲ ਪਾ ਦਿੰਦੇ, ਤੇ ਸਾਡੇ ਹੱਥ ਅਸਲ ਦੇ ਵਿੱਚ ਕੁਝ ਵੀ ਨਹੀਂ। ਸਾਡਾ ਜਿਹੜਾ ਫਲਸਫਾ, ਗੁਰੂ ਫਲਸਫਾ, ਉਹ ਤਾਂ ਇਹੀ ਕਹਿੰਦਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਸੋ ਭਾਜੀ ਪਿਛਲੇ ਸਾਲ ਆਪਾਂ 12 ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਖੁੱਲੇ ਪਾੜੇ ਦੀ ਕਣਕ ਬੀਜੀ, ਇੱਕ ਪੋਰ ਬੰਦ ਰੱਖਿਆ।
ਹਾਂਜੀ
ਐਤਕੀ ਵੀ ਆਪਾਂ ਉਸੇ ਤਰੀਕੇ ਕਣਕ ਬੀਜੀ ਆ। ਐਤਕੀ ਬੀਜ ਰਹਿ ਗਿਆ 7 ਕਿੱਲੋ ਕੁਛ ਵਾਹਣ ਚ ਤੇ ਕੁਛ ਵਾਹਣ ਚ ਪੈ ਗਿਆ 10 ਕਿੱਲੋ ਦੇ ਹਿਸਾਬ ਨਾਲ, ਮਤਲਬ 12 ਕਿੱਲੋ ਤਾਂ ਕਿਸੇ ਵਾਹਣ ਚ ਵੀ ਨਹੀਂ ਪਿਆ
ਹਾਂਜੀ ਹਾਂਜੀ। ਦੋ ਵਰਾਇਟੀਆਂ ਦਾ 7 ਹੋ ਗਿਆ, ਇੱਕ ਦਾ 10 ਹੋ ਗਿਆ।
ਜੀ, ਇੱਕ ਦਾ 10 ਹੋ ਗਿਆ। ਤਾਂ ਇੰਨਾ ਘੱਟ ਬੀਜ ਐਤਕੀ ਪਿਆ ਤੇ ਪਿਛਲੀ ਵਾਰ ਵੀ ਲੋਕਾਂ ਦੇ ਮੁਕਾਬਲੇ ਤਾਂ ਤੀਜਾ ਹਿੱਸਾ ਬੀਜ ਸੀ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ
ਲੋਕਾਂ ਦਾ ਕਿਸੇ ਦਾ 50, ਕਿਸੇ ਦਾ 40, 40 ਵਾਲਿਆਂ ਦੇ ਮੁਕਾਬਲੇ ਆਪਣਾ ਹੋ ਗਿਆ ਜੀ ਚੌਥਾ ਹਿੱਸਾ, ਹਨਾ?
ਹਾਂਜੀ
50 ਵਾਲਿਆਂ ਦੇ ਮੁਕਾਬਲੇ ਆਪਣਾ ਹੋ ਗਿਆ ਲਗਭਗ ਪੰਜਵਾਂ ਹਿੱਸਾ। ਤੇ ਐਤਕੀ ਆਪਣਾ ਬੀਜ ਜੇ ਮੰਨ ਕੇ ਚੱਲੀਏ ਲੋਕਾਂ ਦੇ ਮੁਕਾਬਲੇ ਛੇਵਾਂ ਹਿੱਸਾ ਹੀ ਆ, ਹੈ ਜੀ, ਹੈ ਜੀ ਕਿ ਨਹੀਂ?
ਹਾਂਜੀ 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 ਹਾਂਜੀ, ਬਿਲਕੁਲ।
ਤਾਂ ਪਿਛਲੀ ਵਾਰ ਜਿੰਨਾ ਆਪਾਂ ਘੱਟ ਬੀਜ ਪਾ ਕੇ ਕਣਕ ਕੀਤੀ ਖੁੱਲੇ ਪਾੜੇ ਦੀ ਪਿਓਰ ਕੁਦਰਤੀ ਖੇਤੀ ਤਹਿਤ, ਝਾੜ ਪੱਖੋਂ ਉਹਦਾ ਰਿਜ਼ਲਟ ਕਿਵੇਂ ਰਿਹਾ ਸੀ?
ਝਾੜ ਪੱਖੋਂ ਹੀ ਬਹੁਤ ਵਧੀਆ। ਲੋਕਵੰਦ ਦਾ ਆਪਾਂ 17 18 ਦੇ ਰਾਊਂਡ ਝਾੜ ਕੱਢਿਆ ਸੀਗਾ।
ਜੀ
ਸੋਨਾ ਮੋਤੀ ਦਾ 12 ਦੇ ਅੱਗੇ 11.5 12 ਦੇ ਰਾਊਂਡ ਇੱਥੇ ਸੀਗਾ।
ਜੀ ਜੀ।
ਜੇ ਆਪਾਂ ਹੁਣ ਆਪਾਂ ਚਲੋ ਮੰਨ ਕੇ ਚਲੋ ਆਪਾਂ 7.5 ਕਿਲੋ ਦੇ ਰਾਊਂਡ ਪੈ ਗਿਆ, ਤੇ ਜੇ ਆਪਣਾ ਤਜਰਬਾ, ਆਪਾਂ ਚਲੋ ਤਜਰਬਾ ਕਰਕੇ ਸਿੱਖਦਾ ਬੰਦਾ, ਜੇ ਆਪਣਾ ਝਾੜ ਉਹਦੇ ਨੇੜੇ ਲੱਗ ਗਿਆ, ਫਿਰ ਆਪਾਂ ਨੂੰ 12 ਦੀ ਵੀ ਕੀ ਲੋੜ ਹੈ?
ਹੂੰ ਹੂੰ ਹਾਂ
ਫਿਰ 7 ਜਦੋਂ ਪਾ ਕੇ ਆਪਣਾ ਸੇਮ ਝਾੜ ਉਨਾ ਹੀ ਆ ਗਿਆ ਪਿਛਲੀ ਵਾਰ ਜਿੰਨਾ, ਫਿਰ ਆਪਾਂ ਨੂੰ 7 ਤੇ ਹੀ ਕਿਉਂ ਨਾ ਪਾਇਆ ਜਾਵੇ, ਫਿਰ 12 ਵੀ ਕਿਉਂ ਪਾਇਆ ਜਾਵੇ?
ਜੀ, ਬਿਲਕੁਲ ਬਿਲਕੁਲ। ਇਸ ਵਾਹਣ ਦੇ ਵਿੱਚੋਂ ਪਿਛਲੀ ਵਾਰੀ ਜਿਹੜਾ ਸਾਡਾ ਝਾੜ ਸੀਗਾ ਖੁੱਲੇ ਪਾੜੇ ਵਾਲੀ ਕਣਕ ਦਾ, ਲੋਕਾਂ ਨੂੰ ਅਸੀਂ ਫੀਲਡ ਸਕੂਲ ਲਾ ਕੇ ਦਿਖਾਈ ਵੀ ਸੀ ਉਹ ਕਣਕ, ਜਿਹੜੀ ਲੋਕਵਾਨ ਵੈਰਾਈਟੀ ਸੀ, ਉਹਦਾ ਝਾੜ ਸੀਗਾ 17 ਕੁਆਂਟਲ 30 ਕਿੱਲੋ ਪ੍ਰਤੀ ਏਕੜ, ਤੇ ਜਿਹੜੀ ਸੀਗੀ ਆਪਣੀ ਸੋਨਾ ਮੋਤੀ, ਉਹਦਾ ਝਾੜ ਸੀਗਾ ਝਾਰ ਲਾਉਣ ਤੋਂ ਬਾਅਦ 11 ਕੁਆਂਟਲ ਪ੍ਰਤੀ ਏਕੜ। ਤੇ ਬਾਵਜੂਦ ਇਹਦੇ ਕਿ ਸਾਡੇ ਪਿਛਲੀ ਵਾਰੀ 3.5 ਕਿੱਲੇ ਕਣਕ ਥੱਲੇ ਸੀ, ਉਹਨਾਂ 3.5 ਕਿੱਲਿਆਂ ਦੇ ਵਿੱਚੋਂ ਲਗਭਗ 3 ਕਨਾਲਾਂ ਵਾਹਣ ਆ ਜਿਹੜਾ ਉਹ ਖੱਸੜ ਰੇਤੇ ਤੇ ਰੋੜਾਂ ਵਾਲੀ ਜ਼ਮੀਨ ਹੈ, ਠੀਕ ਹੈ। ਤਾਂ ਉਹਦੇ ਬਾਵਜੂਦ ਸਾਡਾ ਝਾੜ ਇੰਨਾ ਆਇਆ। ਤੇ ਜੇ ਸਾਡੀ ਸਾਰੀ ਜ਼ਮੀਨ ਇੱਕਸਾਰ ਹੁੰਦੀ, ਖੱਸੜ ਰੇਤੇ ਤੋਂ ਬਿਨਾਂ ਹੁੰਦੀ, ਰੋੜਾਂ ਵਾਲੀ ਤੋਂ ਬਿਨਾਂ ਹੁੰਦੀ, ਤਾਂ ਸਾਡਾ ਝਾੜ ਲੋਕਵਾਨ ਦਾ 20 ਕੁਆਂਟਲ ਦੇ ਆਸੇ-ਪਾਸੇ ਜਾਣਾ ਸੀ ਤੇ ਜਿਹੜੀ ਸੋਨਾ ਮੋਤੀ ਆ ਉਹਦਾ 14 ਕੁਆਂਟਲ ਦੇ ਆਸੇ-ਪਾਸੇ ਜਾਣਾ ਸੀ। ਸੋ ਇਸ ਵਾਰ ਅਸੀਂ 7 ਕਿੱਲੋ ਹੀ ਜਿਹੜਾ ਹੈਗਾ ਬਹੁਤ ਮੰਨ ਕੇ ਇਹਨੂੰ ਵੀ ਰੱਖ ਲਿਆ, ਤੇ ਸਮੇਂ-ਸਮੇਂ ਅਸੀਂ ਤੁਹਾਨੂੰ ਇਸ 7 ਕਿੱਲੋ ਪ੍ਰਤੀ ਏਕੜ ਬੀਜ ਵਾਲੀ ਕਣਕ ਦੇ ਦਰਸ਼ਨ ਕਰਾਉਂਦੇ ਰਵਾਂਗੇ ਤੇ ਐਂਡ ਤੇ ਤੁਹਾਨੂੰ ਦੱਸਾਂਗੇ ਕਿ 7 ਕਿੱਲੋ ਪ੍ਰਤੀ ਏਕੜ ਵਾਲੀ ਨੇ ਸਾਡੀ ਝੋਲੀ 'ਚ ਮਹਾਰਾਜ ਦੀ ਕਿਰਪਾ ਨਾਲ ਕੀ ਪਾਇਆ। ਆਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।